ਅੱਜ ਭਾਈ ਤਾਰੂ ਸਿੰਘ ਜੀ ਦਾ ਸ਼ਹੀਦੀ ਦਿਹਾੜਾ। ਭਾਈ ਤਾਰੂ ਸਿੰਘ ਜੀ ਜਿੱਥੇ ਇੱਕ ਪਰ ਉਪਕਾਰੀ ਤੇ ਦਿਆਲਤਾ ਦੇ ਪੁੰਜ, ਬੜੇ ਸਾਦੇ ਜੀਵਨ ਵਾਲੇ ਇਨਸਾਨ ਸਨ। ਭਾਈ ਤਾਰੂ ਸਿੰਘ ਪਿੰਡ ਪੂਹਲੇ ਦੇ ਰਹਿਣ ਵਾਲੇ, ਜਿੱਥੇ ਇੱਕ ਸਧਾਰਨ ਕਿਸਾਨ ਸਨ, ਆਪਣੀ ਖੇਤੀਬਾੜੀ ਕਰਕੇ ਆਪਣੇ ਦਸਾਂ ਨਹੁੰਆਂ ਦੇ ਕਿਰਤ ਵਿੱਚੋਂ ਦਸਵੰਧ ਕੱਢ ਕੇ ਸੰਗਤਾਂ ਦੀ ਸੇਵਾ ਕਰਦੇ ਸਨ ਤੇ ਜਿੱਥੇ ਆਉਂਦੀਆਂ ਜਾਂਦੀਆਂ ਸੰਗਤਾਂ ਨੂੰ ਠਹਿਰਾਓ ਦਾ ਪ੍ਰਬੰਧ ਕਰਿਆ ਗਿਆ ਉਹਨਾਂ ਵੱਲੋਂ, ਉੱਥੇ ਆਉਂਦੀਆਂ ਜਾਂਦੀਆਂ ਸੰਗਤਾਂ ਲਈ ਲੰਗਰਾਂ ਦਾ ਪ੍ਰਬੰਧ ਕੀਤਾ ਗਿਆ। ਭਾਈ ਤਾਰੂ ਸਿੰਘ ਵੱਲੋਂ ਜਿੱਥੇ ਸੇਵਾ ਕੀਤੀ ਜਾਂਦੀ ਸੀ, ਉੱਥੇ ਭਾਈ ਤਾਰੂ ਸਿੰਘ ਦੀ ਮਾਤਾ ਵੱਲੋਂ ਤੇ ਉਹਨਾਂ ਦੀ ਭੈਣ ਤਾਰੋ ਵੱਲੋਂ ਵੀ ਲੰਗਰ ਪਕਾਉਣ ਦੀ ਸੇਵਾ ਕੀਤੀ ਜਾਂਦੀ ਸੀ। ਭਾਈ ਤਾਰੂ ਸਿੰਘ ਨੂੰ ਬਚਪਨ ਤੋਂ ਹੀ ਉਹਨਾਂ ਦੀ ਮਾਤਾ ਵੱਲੋਂ ਗੁਰਬਾਣੀ ਤੇ ਗੁਰ ਇਤਿਹਾਸ ਦੀ ਗੁੜ੍ਹਤੀ ਜਿਹੜੀ ਮਿਲੀ ਸੀਗੀ, ਉਹਦੇ ਤੇ ਅਖੀਰ ਤੱਕ ਭਾਈ ਤਾਰੂ ਸਿੰਘ ਜੀ ਸਥਿਰ ਰਹੇ। ਤੇ ਭਾਈ ਤਾਰੂ ਸਿੰਘ ਜੀ ਨੂੰ ਜਦੋਂ ਐਂਡ ਦੇ ਵਿੱਚ ਲਾਹੌਰ ਦੇ ਵਿੱਚ ਜ਼ਕਰੀਆ ਖਾਨ ਨੇ ਇਸਲਾਮ ਧਰਮ ਕਬੂਲ ਕਰਨ ਲਈ ਬੁਲਾਇਆ ਗਿਆ, ਤਾਂ ਭਾਈ ਤਾਰੂ ਸਿੰਘ ਜੀ ਨੇ ਇਸਲਾਮ ਧਰਮ ਤੋਂ ਕਬੂਲ ਕਰਨ ਤੋਂ ਇਨਕਾਰ ਕਰ ਦਿੱਤਾ ਗਿਆ। ਤਾਂ ਜ਼ਕਰੀਆ ਖਾਨ ਨੇ ਉਹਨਾਂ ਦੇ ਕੇਸਾਂ ਦੀ ਬੇਅਦਬੀ ਕਰਨ ਵਾਸਤੇ ਕਿਹਾ ਗਿਆ, ਪਰ ਉਹਨਾਂ ਦੇ ਕੇਸ ਕਤਲ ਨਹੀਂ ਹੋਏ। ਤਾਂ ਫਿਰ ਜਲਾਦਾਂ ਵੱਲੋਂ ਰੰਬੇ ਦੇ ਨਾਲ ਉਹਨਾਂ ਦੀ ਖੋਪੜੀ ਉਤਾਰੀ ਗਈ ਤੇ ਅਖੀਰ ਦੇ ਵਿੱਚ ਜਿਹੜੇ ਭਾਈ ਤਾਰੂ ਸਿੰਘ ਸੀ, ਉਹ ਗੁਰਬਾਣੀ ਵਿੱਚ ਜੁੜੇ ਹੋਏ ਸਨ। ਤਾਂ ਭਾਣਾ ਐਸਾ ਵਾਪਰਿਆ, ਅਗਲੇ ਦਿਨ ਹੀ ਜਿਹੜਾ ਜ਼ਕਰੀਆ ਖਾਨ ਸੀ ਉਹ ਬਿਮਾਰ ਹੋ ਗਿਆ। ਤਾਂ ਉਹ ਗੁਰਮੁਖ ਪਿਆਰੇ ਉਸ ਗੁਰਸਿੱਖ ਦੀ ਜੁੱਤੀ ਨਾਲ ਹੀ ਜਦੋਂ ਭਾਈ ਜ਼ਕਰੀਆ ਖਾਨ ਦਾ ਜਿਹੜਾ ਬੰਨ੍ਹ ਪਿਆ ਸੀਗਾ, ਉਹ ਭਾਈ ਤਾਰੂ ਸਿੰਘ ਦੀ ਜੁੱਤੀ ਜਦੋਂ ਸਿਰ 'ਚ ਵੱਜੀ ਤਾਂ ਜ਼ਕਰੀਆ ਖਾਨ ਦਾ ਜਿਹੜਾ ਉਹ ਬੰਨ੍ਹ ਖੁੱਲ੍ਹਿਆ। ਉਪਰੰਤ ਜਿਹੜੀ ਜ਼ਕਰੀਆ ਖਾਨ ਦੀ ਮੌਤ ਹੋਈ ਤੇ ਭਾਈ ਤਾਰੂ ਸਿੰਘ 22 ਦਿਨ ਬਿਨਾਂ ਖੋਪਰੀ ਤੋਂ ਜਿਉਂਦੇ ਰਹੇ। ਸਾਨੂੰ ਐਸੇ ਸ਼ਹੀਦਾਂ ਤੇ ਮਾਣ ਆ। ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਭਾਈ ਤਾਰੂ ਸਿੰਘ ਦੀ ਸ਼ਹੀਦੀ ਨੂੰ ਸਮਰਪਿਤ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਪਰਸੋਂ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਗਏ ਸਨ। ਹੁਣ ਉਹਨਾਂ ਦੇ ਭੋਗ ਪਾਏ ਗਏ ਹਨ। ਸੋ ਬਹੁਤ ਸਾਰੀਆਂ ਸੰਗਤਾਂ ਇਹਨਾਂ ਗੁਰਮਤਿ ਸਮਾਗਮਾਂ 'ਚ ਹਿੱਸਾ ਲੈ ਰਹੀਆਂ ਨੇ। ਜਿੱਥੇ ਸੰਗਤਾਂ ਆਈਆਂ ਨੇ, ਉੱਥੇ ਸ੍ਰੀ ਦਰਬਾਰ ਸਾਹਿਬ ਨਾਲ ਸੰਬੰਧਿਤ ਜਿਹੜੇ ਇੱਥੇ ਦੇ ਵਿੱਦਿਅਕ ਅਦਾਰੇ ਨੇ, ਦੋ ਸਕੂਲ ਨੇ, ਉਹ ਵੀ ਵਿਸ਼ੇਸ਼ ਤੌਰ ਤੇ ਇਹਨਾਂ ਗੁਰਮਤਿ ਸਮਾਗਮਾਂ 'ਚ ਆਪਣੀ ਹਾਜ਼ਰੀ ਲਵਾ ਰਹੇ ਨੇ। ਮੈਂ ਉਹਨਾਂ ਦੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅਖੀਰ 'ਚ ਸਾਰੀਆਂ ਸੰਗਤਾਂ ਦਾ ਧੰਨਵਾਦ। ਭਾਈ ਤਾਰੂ ਸਿੰਘ ਦੀ ਸ਼ਹੀਦੀ ਨੂੰ ਲੱਖ ਲੱਖ ਵਾਰ ਕੋਟ ਪ੍ਰਣਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.